ਸਵਾਗਤ ਆ ਜੀ ਇੱਕ ਨਵੀਂ ਵੀਡੀਓ ਦੇ ਵਿੱਚ ਸ਼ਹਿਰ ਅਮਲੋਹ ਤੋਂ। ਅਮਲੋਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਇੱਕ ਮਸ਼ਹੂਰ ਸ਼ਹਿਰ। ਇਹ ਅਮਲੋਹ ਸ਼ਹਿਰ ਦਾ ਨਾਭਾ ਚੌਂਕ ਆ। ਇਹ ਸਾਹਮਣੇ ਵਾਲੀ ਪਾਸੇ ਹੀ ਨਾਭੇ ਨੂੰ ਰੋਡ ਜਾ ਰਹੀ ਆ ਤੇ ਇਸ ਪਾਸੇ ਅਮਲੋਹ ਦੀ ਫਿਰਨੀ ਨੂੰ, ਮਤਲਬ ਅਮਲੋਹ ਦੇ ਉੱਪਰ ਨੂੰ ਜਿਹੜਾ ਗੋਬਿੰਦਗੜ੍ਹ ਤੇ ਖੰਨੇ ਨੂੰ ਰੋਡ ਜਾਂਦਾ। ਇੱਥੋਂ ਹੀ ਬੱਸਾਂ ਨੇ ਜਿਹੜੀਆਂ ਮਿਲਦੀਆਂ ਨੇ ਨਾਭੇ ਜਾਣ ਲਈ ਜਾਂ ਖੰਨੇ ਜਾਣ ਲਈ। ਅੱਜ ਕਿਸੇ ਜ਼ਰੂਰੀ ਕੰਮ ਕਰਕੇ ਮੈਨੂੰ ਅਮਲੋਹ ਆਉਣਾ ਪਿਆ, ਬਾਜ਼ਾਰ ਦੇ ਵਿੱਚ ਕੰਮ ਆ ਜ਼ਰੂਰੀ। ਤੇ ਆਪਾਂ ਅੱਗੇ ਅਮਲੋਹ ਸ਼ਹਿਰ ਦਾ ਜਿਹੜਾ ਬਾਜ਼ਾਰ ਆ ਉਹ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ, ਸ਼ੇਅਰ ਕਰਾਂਗੇ ਇੱਥੋਂ ਦੇ ਬਾਜ਼ਾਰ ਦੀ ਲੋਕੇਸ਼ਨ। ਇਹ ਸਾਹਮਣੇ ਵਾਲੇ ਪਾਸੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇੱਥੋਂ ਬੱਸਾਂ ਮਿਲਦੀਆਂ ਨੇ, ਬੱਸ ਸਟਾਪ ਆ। ਤੇ ਇਹ ਆ ਨਾਭਾ ਚੌਂਕ ਅਮਲੋਹ ਦਾ। ਅੱਗੇ ਆਪਾਂ ਚੱਲਦੇ ਆਂ ਬਾਜ਼ਾਰ ਵੱਲ ਨੂੰ, ਨਾਲੇ ਬਾਜ਼ਾਰ ਦੇਖਦੇ ਆਂ, ਨਾਲੇ ਅਮਲੋਹ ਸ਼ਹਿਰ ਬਾਰੇ ਕਰਦੇ ਆਂ ਕੁਝ ਗੱਲਾਂ ਬਾਤਾਂ। ਜਦੋਂ ਆਪਾਂ ਨਾਭਾ ਚੌਂਕ ਵੱਲੋਂ ਅਮਲੋਹ ਬਾਜ਼ਾਰ ਨੂੰ ਜਾਂਦੇ ਆ, ਮੇਨ ਬਾਜ਼ਾਰ ਨੂੰ, ਤਾਂ ਕੁਝ ਇਸ ਤਰ੍ਹਾਂ ਦਾ ਆਪਾਂ ਨੂੰ ਵਿਊ ਆ ਜਿਹੜਾ ਸਾਹਮਣੇ ਦਿਖਾਈ ਦਿੰਦਾ। ਵੈਸੇ ਤਾਂ ਜਿਹੜਾ ਖੰਨਾ ਰੋਡ ਆ ਉਹਦੇ ਉੱਤੇ ਵੀ ਕਈ ਦੁਕਾਨਾਂ ਨੇ, ਜਿਹੜਾ ਗੋਬਿੰਦਗੜ੍ਹ ਨੂੰ ਰੋਡ ਜਾਂਦਾ ਉਹਦੇ ਤੇ ਵੀ, ਪਰ ਜਿਹੜਾ ਮੇਨ ਬਾਜ਼ਾਰ ਆ ਅਮਲੋਹ ਦਾ ਉਹ ਅੰਦਰ ਵਾਲੀ ਸਾਈਡ ਆ। ਆਪਾਂ ਇਸ ਵੀਡੀਓ ਦੇ ਵਿੱਚ ਅਮਲੋਹ ਦਾ ਜਿਹੜਾ ਮੇਨ ਬਾਜ਼ਾਰ ਆ ਉਹ ਦੇਖਾਂਗੇ। ਬਾਕੀ ਜੇ ਮੈਂ ਅਮਲੋਹ ਬਾਰੇ ਗੱਲ ਕਰਾਂ, ਇਹ ਤਰਸੇਮ ਜੱਸੜ ਦਾ ਸ਼ਹਿਰ ਆ, ਐਡਰੈਸ ਆ ਉਹਨਾਂ ਦਾ, ਕਿਉਂਕਿ ਇਹ ਤਰਸੇਮ ਜੱਸੜ ਦਾ ਪਤਾ ਪਤਾ ਮਤਲਬ ਕਿ ਉਹ ਇਸੇ ਕਸਬੇ ਤੋਂ ਬਿਲੋਂਗ ਕਰਦੇ ਨੇ। ਪੰਜਾਬ ਦੇ ਮਸ਼ਹੂਰ ਸਿੰਗਰ ਨੇ, ਗਵੱਈਏ ਨੇ, ਐਕਟਰ ਨੇ ਤੇ ਇੱਕ ਚੰਗੇ ਰਾਈਟਰ ਨੇ। ਇਹ ਉਹੀ ਅਮਲੋਹ ਆ। ਬਾਕੀ ਇਸ ਵੀਡੀਓ ਦੇ ਵਿੱਚ ਆਪਾਂ ਹੋਰ ਜਾਣਕਾਰੀ ਜਿਹੜੀ ਅਮਲੋਹ ਬਾਰੇ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਬਣੇ ਰਹੋ ਵੀਡੀਓ 'ਚ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਆਓ ਅੱਗੇ ਆਪਾਂ ਬਾਜ਼ਾਰ ਵੱਲ ਨੂੰ ਚੱਲਦੇ ਹਾਂ। ਆਲੇ ਦੁਆਲੇ ਕਈ ਛੋਟੇ ਪਿੰਡ ਲੱਗਣ ਕਰਕੇ ਇੱਥੇ ਦਾ ਜਿਹੜਾ ਬਾਜ਼ਾਰ ਆ ਉਹ ਕਾਫੀ ਮਸ਼ਹੂਰ ਆ, ਕਿਉਂਕਿ ਲਗਭਗ ਘਰੇਲੂ ਵਰਤੋਂ ਦੀਆਂ ਸਾਰੀਆਂ ਚੀਜ਼ਾਂ ਆਲੇ ਦੁਆਲੇ ਦੇ ਜੋ ਪਿੰਡ ਨੇ ਜਾਂ ਆਲੇ ਦੁਆਲੇ ਦੇ ਜੋ ਵਸਨੀਕ ਨੇ ਉਹ ਇੱਥੋਂ ਆ ਕੇ ਲੈਂਦੇ ਨੇ, ਜਿਵੇਂ ਕੱਪੜੇ, ਜੁੱਤੀਆਂ, ਰਾਸ਼ਨ, ਖਾਣ ਪੀਣ ਦਾ ਸਮਾਨ, ਫਲ ਫਰੂਟ, ਸਬਜ਼ੀਆਂ ਆਦਿ। ਇਹੀ ਜਿਹੜਾ ਰੋਡ ਆ ਮੇਨ ਬਾਜ਼ਾਰ ਵੱਲ ਨੂੰ ਜਾ ਰਿਹਾ, ਅੱਗੇ ਆਪਾਂ ਉੱਧਰ ਨੂੰ ਹੀ ਵੱਧ ਰਹੇ ਹਾਂ।
ਜਦੋਂ ਆਪਾਂ ਨਾਭਾ ਚੌਂਕ ਵੱਲੋਂ ਮੇਨ ਬਾਜ਼ਾਰ ਨੂੰ ਆਉਂਦੇ ਆ ਤਾਂ ਕੁਝ ਇਸ ਤਰ੍ਹਾਂ ਦਾ ਵਿਊ ਆਪਾਂ ਨੂੰ ਦਿਖਾਈ ਦਿੰਦਾ। ਅੱਗੇ ਇਹ ਭੀੜ ਇੱਥੇ ਲਗਭਗ ਸਾਰਾ ਦਿਨ ਇੱਕਣੇ ਰਹਿੰਦੀ ਆ, ਕਿਉਂਕਿ ਸ਼ਹਿਰ ਚੋਂ ਸਮਾਨ ਖਰੀਦਣ ਵਾਲਿਆਂ ਦਾ ਜੋ ਇਕੱਠ ਆ ਉਹ ਆਲੇ ਦੁਆਲੇ ਪਿੰਡ ਜ਼ਿਆਦਾ ਹੋਣ ਕਰਕੇ ਇੱਥੇ ਇੰਨਾ ਹੀ ਰਹਿੰਦਾ। ਇੱਥੇ ਕਈ ਕੱਪੜੇ ਦੀਆਂ, ਖਾਣ ਪੀਣ ਦੀਆਂ, ਹੋਰ ਘਰੇਲੂ ਵਸਤੂ ਦੀਆਂ ਮਸ਼ਹੂਰ ਦੁਕਾਨਾਂ ਨੇ। ਜਿਵੇਂ ਆ ਸਾਹਮਣੇ ਮਹਾਦੇਵ ਸਵੀਟਸ ਤੁਸੀਂ ਦੇਖ ਰਹੇ ਹੋ, ਅਜਿਹੀਆਂ ਕਈ ਕੱਪੜੇ ਦੀਆਂ ਤੇ ਹੋਰ ਦੁਕਾਨਾਂ ਵੀ ਨੇ। ਗਰਮੀ ਦਾ ਮੌਸਮ ਜ਼ਿਆਦਾ ਹੋਣ ਕਰਕੇ ਬਾਜ਼ਾਰ ਦੇ ਵਿੱਚ ਅੱਜ ਛਬੀਲ ਦਾ ਵੀ ਪ੍ਰਬੰਧ ਆ, ਜਿਵੇਂ ਤੁਸੀਂ ਆਪਣੀ ਵੀਡੀਓ ਸਕਰੀਨ ਦੇ ਵਿੱਚ ਸਾਹਮਣੇ ਦੇਖ ਰਹੇ ਹੋ। ਇਹ ਅੱਗੇ ਹੀ ਕੁਝ ਕੱਪੜੇ ਦੀਆਂ ਦੁਕਾਨਾਂ ਨੇ ਤੇ ਇੱਕ ਹੋਰ, ਜਿਵੇਂ ਬਾਈ ਤਰਸੇਮ ਜੱਸੜ ਉਹਨਾਂ ਨੇ ਪੰਜਾਬ 'ਚ ਪੱਗਾਂ ਦਾ ਟ੍ਰੈਂਡ ਚਲਾਇਆ, ਇੱਥੇ ਦੀਆਂ ਪੱਗਾਂ ਵੀ ਕਾਫੀ ਮਸ਼ਹੂਰ ਨੇ ਅਮਲੋਹ ਦੀਆਂ, ਕਿਉਂਕਿ ਉਹ ਅਮਲੋਹ ਸ਼ਹਿਰ ਤੋਂ ਹੋਣ ਕਰਕੇ ਹੀ ਕਾਫੀ ਲੋਕ ਨੇ ਜਿਹੜੇ ਇੱਥੋਂ ਹੀ ਪੱਗਾਂ ਖਰੀਦਦੇ ਆ। ਤੇ ਲਗਭਗ ਸਾਰੀਆਂ ਹੀ ਦੁਕਾਨਾਂ ਤੇ ਉਹਨਾਂ ਦੀਆਂ ਫੋਟੋਆਂ ਨੇ ਜੋ ਲਾਈਆਂ ਗਈਆਂ ਨੇ ਬਾਈ ਤਰਸੇਮ ਜੱਸੜ ਦੀਆਂ, ਖਾਸ ਤੌਰ ਤੇ ਕੱਪੜੇ ਦੀਆਂ ਦੁਕਾਨਾਂ ਤੇ। ਇਹ ਮੇਨ ਬਾਜ਼ਾਰ ਦਾ ਵਿਊ ਆ। ਇੰਨਾ ਰਸ਼ ਲਗਭਗ ਇੱਥੇ ਸਾਰਾ ਦਿਨ ਹੀ ਬਣਿਆ ਰਹਿੰਦਾ। ਤੇ ਇਸੇ ਬਾਜ਼ਾਰ ਦੇ ਵਿੱਚ ਸਰਕਾਰੀ ਸਕੂਲ, ਥਾਣਾ ਤੇ ਕਚਹਿਰੀ ਵੀ ਆ ਜਾਂਦੀ ਆ, ਉਹ ਵੀ ਅੱਗੇ ਆਪਾਂ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਕੁਛ ਇਸ ਤਰ੍ਹਾਂ ਦੀਆਂ ਕੱਪੜਿਆਂ ਦੀਆਂ ਪੁਰਾਣੀਆਂ ਨਵੀਆਂ ਦੁਕਾਨਾਂ ਇੱਥੇ ਬਣੀਆਂ ਹੋਈਆਂ ਨੇ ਅਮਲੋਹ ਸ਼ਹਿਰ 'ਚ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਆ, ਪੰਜਾਬ ਇਹ ਲੋਕੇਸ਼ਨ ਆ। ਤੇ ਇੱਥੋਂ ਹੀ ਨਾਭੇ ਲਈ, ਭਾਦਸੋਂ ਲਈ ਤੇ ਦੂਜੇ ਪਾਸੇ ਖੰਨੇ ਤੇ ਗੋਬਿੰਦਗੜ੍ਹ ਲਈ ਜੋ ਰਸਤਾ ਹੋ ਜਾਂਦਾ। ਕਾਫੀ ਪਿੰਡ ਲੱਗਣ ਕਰਕੇ ਆਲੇ ਦੁਆਲੇ ਇਹ ਵਿਚਾਲੇ ਮੁੱਖ ਪੁਆਇੰਟ ਆ ਮਾਰਕੀਟ ਦੇ ਤੌਰ ਤੇ, ਸਮਾਨ ਖਰੀਦੋ ਫਰੋਖਤ ਕਰਨ ਦੇ ਤੌਰ ਤੇ। ਅਮਲੋਹ ਸ਼ਹਿਰ ਚ ਆ ਸੱਜਣੋ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਪੰਜਾਬ, ਮੁੱਖ ਬਾਜ਼ਾਰ ਆ ਜਿਹੜਾ ਇੱਥੇ ਦਾ ਉਹ ਦੇਖ ਰਹੇ ਆ। ਲਗਭਗ ਘਰੇਲੂ ਵਰਤੋਂ ਦੀਆਂ ਸਾਰੀਆਂ ਹੀ ਦੁਕਾਨਾਂ ਇਸ ਬਾਜ਼ਾਰ ਦੇ ਵਿੱਚ ਨੇ ਜੋ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਹੁਣ ਅੱਗੇ ਵਾਲੇ ਪਾਸੇ ਆਪਾਂ ਵਧ ਰਹੇ ਆ। ਇੱਕ ਪਾਸੇ ਕਚਹਿਰੀ ਆ ਜਾਂਦੀ ਆ, ਤਹਿਸੀਲ ਪਟਵਾਰਖਾਨਾ, ਦੂਜੇ ਪਾਸੇ ਥਾਣਾ ਤੇ ਸਰਕਾਰੀ ਸਕੂਲ। ਮੇਨ ਬਾਜ਼ਾਰ ਦੇ ਵਿੱਚ ਆ ਉੱਪਰ ਵਾਲੇ ਪਾਸੇ, ਇਹ ਸ਼ਹਿਰ ਕਾਫੀ ਉੱਚਾ ਨੀਵਾਂ ਵਸਿਆ ਹੋਇਆ, ਕੁਝ ਜਗ੍ਹਾਵਾਂ ਇੱਥੇ ਕਾਫੀ ਉੱਚੀਆਂ ਨੇ, ਕੁਝ ਨੀਵੀਆਂ ਨੇ। ਇਹ ਸਾਹਮਣੇ ਵਾਲੇ ਪਾਸੇ ਤਹਿਸੀਲ ਨੂੰ ਰਸਤਾ ਜਾਂਦਾ, ਜਿੱਥੇ ਕਚਹਿਰੀਆਂ ਨੇ, ਕੋਰਟ ਕੰਪਲੈਕਸ ਆ ਤੇ ਪਟਵਾਰਖਾਨਾ, ਹੋਰ ਜੋ ਅਜਿਹੇ ਦਫ਼ਤਰ ਨੇ। ਬਿਲਕੁਲ ਹੀ ਇਹਦੇ ਸਾਹਮਣੇ ਪੁਲਿਸ ਥਾਣਾ ਤੇ ਸਰਕਾਰੀ ਸਕੂਲ ਆ, ਇਹ ਵੀ ਮੇਨ ਬਾਜ਼ਾਰ ਦੇ ਵਿੱਚ ਆ। ਆ ਕੁਝ ਵੱਡੀਆਂ ਅਸੈਸਰੀਜ਼ ਦੀਆਂ, ਭਾਂਡਿਆਂ ਦੀਆਂ, ਮੋਬਾਈਲਾਂ ਦੀਆਂ ਲਗਭਗ ਸਾਰੀਆਂ ਹੀ ਦੁਕਾਨਾਂ ਇਸ ਬਾਜ਼ਾਰ ਦੇ ਵਿੱਚ ਬਣੀਆਂ ਹੋਈਆਂ ਨੇ। ਅਮਲੋਹ ਸ਼ਹਿਰ ਆ ਸੱਜਣੋ, ਜਿਵੇਂ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਿਆ ਸੀ, ਤੁਸੀਂ ਦੇਖ ਰਹੇ ਹੋ ਮੇਨ ਬਾਜ਼ਾਰ ਅਮਲੋਹ ਦਾ।
ਮੇਨ ਬਾਜ਼ਾਰ ਦੇ ਵਿੱਚ ਥੋੜੀਆਂ ਜਿਹੀਆਂ ਦੁਕਾਨਾਂ ਕੁਛ ਇਸ ਪਾਸੇ ਵੀ ਨੇ, ਸੁਨਿਆਰੇ ਦੀਆਂ, ਟੇਲਰ ਦੀਆਂ, ਐਨਕਾਂ ਵਗੈਰਾ ਦੀਆਂ ਜਾਂ ਕਰਿਆਨੇ ਦੀਆਂ, ਬੇਕਰੀ ਦੀਆਂ। ਇਹ ਅੱਗੇ ਬਾਜ਼ਾਰ ਦੇ ਅਗਲੇ ਪਾਸੇ ਨੂੰ ਰਸਤਾ ਜਾ ਰਿਹਾ ਤੇ ਸਾਹਮਣੇ ਵਾਲੇ ਪਾਸੇ ਹੀ ਆ ਸੱਜਣੋ ਜਿੱਧਰੋਂ ਆਪਾਂ ਆਏ ਸੀ, ਮੁੱਖ ਬਾਜ਼ਾਰ ਵਾਲੇ ਪਾਸਿਓਂ, ਜਿੱਧਰ ਕਚਹਿਰੀ ਤੇ ਥਾਣਾ ਸੀ। ਇਹ ਕੁਝ ਵੱਡੀਆਂ ਦੁਕਾਨਾਂ ਇੱਥੇ ਬਣੀਆਂ ਹੋਈਆਂ ਨੇ। ਅਮਲੋਹ ਸ਼ਹਿਰ ਆ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਆ। ਬਾਕੀ ਅੱਗੇ ਆਪਾਂ ਚੱਲਦੇ ਆਂ ਬਾਜ਼ਾਰ ਦੇ ਅਗਲੇ ਹਿੱਸੇ ਵੱਲ ਨੂੰ। ਇਹ ਜਿਹੜਾ ਅਗਲਾ ਹਿੱਸਾ, ਇੱਥੇ ਕਈ ਬੇਕਰੀ ਦੀਆਂ ਤੇ ਹਲਵਾਈ ਦੀਆਂ ਦੁਕਾਨਾਂ ਨੇ, ਛੋਟੀਆਂ ਪੁਰਾਣੀਆਂ ਬਣੀਆਂ ਹੋਈਆਂ ਇੱਥੇ, ਜਿਵੇਂ ਤੁਸੀਂ ਆਪਣੀ ਵੀਡੀਓ ਫਰੇਮ ਦੇ ਵਿੱਚ ਦੇਖ ਰਹੇ ਹੋ। ਤੇ ਇਸ ਤੋਂ ਬਿਨਾਂ ਕੁਝ ਚੱਕੀਆਂ, ਮਸਾਲੇ ਪੀਸਣ ਦੀਆਂ ਦੁਕਾਨਾਂ ਵੀ ਨੇ ਇੱਥੇ। ਮੇਨ ਬਾਜ਼ਾਰ ਦੇ ਵਿੱਚ ਸਾਹਮਣੇ ਕੱਪੜੇ ਦੀਆਂ ਕੁਝ ਦੁਕਾਨਾਂ ਤੇ ਬੁੱਕਸ ਦੀਆਂ ਕੁਝ ਦੁਕਾਨਾਂ, ਸਟੇਸ਼ਨਰੀ ਦੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਬਾਈ ਤਰਸੇਮ ਜੱਸੜ, ਉਹਨਾਂ ਦੀਆਂ ਫੋਟੋਆਂ ਲਗਭਗ ਆਪਾਂ ਨੂੰ ਹਰੇਕ ਦੁਕਾਨ ਤੇ ਲੱਗੀਆਂ ਹੋਈਆਂ ਇੱਥੇ ਦਿਖ ਜਾਂਦੀਆਂ ਨੇ, ਕਿਉਂਕਿ ਬਾਈ ਉਹਨਾਂ ਦਾ ਇਹ ਸ਼ਹਿਰ ਵੀ ਆ। ਆ ਸਾਹਮਣੇ ਤੁਸੀਂ ਵੀਡੀਓ ਫਰੇਮ 'ਚ ਦੇਖ ਰਹੇ ਹੋ ਬਾਈ ਤਰਸੇਮ ਜੱਸੜ ਨੂੰ, ਪੱਗਾਂ ਹੀ ਪੱਗਾਂ ਲਿਖਿਆ ਹੋਇਆ ਦੁਕਾਨ ਦੇ ਉੱਤੇ। ਇਹ ਵੀ ਮੇਨ ਬਾਜ਼ਾਰ ਦੇ ਵਿੱਚ ਆ। ਆਪਾਂ ਇਸ ਪਾਸੇ ਕੋਆਪਰੇਟਿਵ ਬੈਂਕ ਆ ਤੇ ਇੱਧਰ ਮੇਨ ਬਾਜ਼ਾਰ ਆ, ਜਿਵੇਂ ਆਪਾਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਆ। ਇਹ ਕੁਝ ਮੋਬਾਈਲ ਦੀਆਂ ਦੁਕਾਨਾਂ ਵੀ ਨੇ ਇੱਥੇ ਮੇਨ ਬਾਜ਼ਾਰ ਦੇ ਵਿੱਚ। ਕਾਫੀ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਇਸ ਮਾਰਕੀਟ ਦੇ ਵਿੱਚ ਬਣੀਆਂ ਹੋਈਆਂ ਨੇ। ਇਹ ਸਾਹਮਣੇ ਵਾਲਾ ਜਿਹੜਾ ਰੋਡ ਆ, ਇਹ ਚਲੇ ਜਾਂਦਾ ਮੰਡੀ ਗੋਬਿੰਦਗੜ੍ਹ ਨੂੰ। ਖੰਨੇ ਵਾਲੀ ਚੁੰਗੀ ਅੱਗੇ ਵੱਜਦੀ ਆ ਇਲਾਕਾ ਜਾਂ ਮਤਲਬ ਮੇਨ ਚੌਂਕ। ਇਹ ਨਾਲ ਇਹ ਸਰਕਾਰੀ ਸਕੂਲ ਦਾ ਗੇਟ ਆ ਜਾਂਦਾ। ਇੱਥੇ ਕੁਝ ਫਲਾਂ ਦੀਆਂ, ਕੱਪੜਿਆਂ ਦੀਆਂ ਤੇ ਹੋਰ ਦੁਕਾਨਾਂ ਨੇ। ਤੇ ਉਹ ਸਾਹਮਣੇ ਵਾਲੇ ਪਾਸੇ ਹੀ ਆ ਬੁੱਗੇ ਪਿੰਡ ਦਾ ਅੱਡਾ। ਇੱਥੋਂ ਬੁੱਗੇ ਨੂੰ ਤੇ ਹੋਰ ਕਈ ਪਿੰਡਾਂ ਨੂੰ ਜਿਹੜੀਆਂ ਬੱਸਾਂ ਨੇ ਉਹ ਜਾਂਦੀਆਂ ਨੇ। ਮੁੱਖ ਅੱਡਾ ਉਹ ਇੱਥੋਂ ਦਾ। ਅਮਲੋਹ ਸ਼ਹਿਰ ਦੇਖ ਰਹੇ ਆ ਸੱਜਣੋ, ਇਸ ਵੀਡੀਓ ਦੇ ਵਿੱਚ ਅਮਲੋਹ ਦਾ ਬਾਜ਼ਾਰ ਦੇਖ ਰਹੇ ਆ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੋਊਗੀ। ਬਣੇ ਰਹੋ ਆਪਣੇ ਚੈਨਲ ਨਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਹੁਣ ਸਾਹਮਣੇ ਵਾਲੇ ਪਾਸੇ ਹੀ ਆ ਬੁੱਗੇ ਦਾ ਅੱਡਾ। ਇਹ ਵੀ ਇੱਕ ਮੁੱਖ ਬੱਸ ਸਟਾਪ ਆ ਇੱਥੇ ਦਾ। ਇੱਥੇ ਵੀ ਕਈ ਫਲਾਂ ਦੀਆਂ, ਸਬਜ਼ੀ ਦੀਆਂ ਤੇ ਹੋਰ ਘਰੇਲੂ ਵਰਤੋਂ ਦੀਆਂ ਦੁਕਾਨਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ। ਇਹ ਸਾਹਮਣੇ ਵਾਲੇ ਪਾਸੇ ਹੀ ਖੰਨੇ ਨੂੰ ਚਲੇ ਜਾਂਦਾ ਰਸਤਾ ਤੇ ਇਸ ਪਾਸੇ ਵੱਲ ਨੂੰ ਜਾਂਦਾ ਬੁੱਗੇ ਨੂੰ, ਬੁੱਗਾ, ਪਾਲੀਆ, ਹੋਰ ਜੋ ਕਈ ਪਿੰਡ ਨੇ ਇਹ ਸਾਹਮਣੇ ਵਾਲੇ ਪਾਸੇ।
ਇਸੇ ਰੋਡ ਦੇ ਉੱਤੇ ਜਿਹੜਾ ਪ੍ਰਾਇਮਰੀ ਸਕੂਲ ਵੀ ਆ ਅੱਗੇ ਜਾ ਕੇ। ਇਹ ਕੁਛ ਇਸ ਤਰ੍ਹਾਂ ਦਾ ਬਾਜ਼ਾਰ ਆ ਜਿਹੜਾ ਇੱਥੇ ਕਾਫੀ ਵੱਡਾ ਲੱਗਦਾ, ਜਿਹਦੇ ਵਿੱਚ ਸਬਜ਼ੀ ਦੀਆਂ, ਫਲਾਂ ਦੀਆਂ ਤੇ ਹੋਰ ਕਈ ਦੁਕਾਨਾਂ ਨੇ। ਇਹ ਸਾਹਮਣੇ ਵਾਲੇ ਪਾਸੇ ਹੀ ਗੁਰਦੁਆਰਾ ਸਾਹਿਬ ਆ, ਬੁੱਗਾ ਚੌਂਕ ਵੀ ਕਹਿ ਦਿੰਦੇ ਨੇ ਇਹਨੂੰ ਅਮਲੋਹ ਦਾ। ਅਮਲੋਹ ਸ਼ਹਿਰ ਆ ਸੱਜਣੋ। ਆਪਣੇ ਸਾਰੇ ਕੰਮ ਮੁਕਾਉਣ ਤੋਂ ਬਾਅਦ ਅਸੀਂ ਹੁਣ ਜਾ ਰਹੇ ਹਾਂ ਵਾਪਸ। ਵਾਪਸੀ ਤੇ ਇੱਕ ਨਜ਼ਰ ਫੇਰ ਤੁਹਾਡੀ ਮੁੱਖ ਮਾਰਕੀਟ ਵੱਲ ਨੂੰ। ਉਹ ਸਾਹਮਣੇ ਹੀ ਉਹ ਚੌਂਕ ਜਿੱਥੋਂ ਕਚਹਿਰੀ ਲਈ ਰਸਤਾ ਜਾਂਦਾ ਸੀਗਾ ਤੇ ਹਲਵਾਈ ਦੀਆਂ ਉਹੀ ਦੁਕਾਨਾਂ ਜਿਹੜੀਆਂ ਆਪਾਂ ਪਹਿਲਾਂ ਦੇਖੀਆਂ ਸੀ। ਇਹ ਸਾਹਮਣੇ ਵਾਲੇ ਪਾਸਿਓਂ ਹੀ ਰੋਡ ਆ ਜਿਹੜਾ ਬੁੱਗੇ ਵਾਲੇ ਅੱਡੇ ਤੋਂ ਆ ਰਿਹਾ, ਜਿੱਧਰ ਆਪਾਂ ਪਹਿਲਾਂ ਸੀਗੇ, ਜਿੱਥੇ ਕਾਫੀ ਫਲਾਂ ਦੀਆਂ, ਸਬਜ਼ੀਆਂ ਦੀਆਂ ਦੁਕਾਨਾਂ ਸੀ। ਆਹ ਦੂਸਰਾ ਰੋਡ ਜਿਹੜਾ ਨਾਭੇ ਵਾਲੇ ਚੌਂਕ ਤੋਂ ਅਮਲੋਹ ਦੇ ਉੱਪਰ ਦੀ ਘੁੰਮ ਕੇ ਆਉਂਦਾ, ਜਿੱਥੋਂ ਗੋਬਿੰਦਗੜ੍ਹ ਵਾਲਾ ਰੋਡ ਕੱਟਦਾ, ਤੇ ਇਸ ਪਾਸੇ ਵੱਲ ਨੂੰ ਇਹ ਰੋਡ ਚਲੇ ਜਾਂਦਾ ਖੰਨੇ ਨੂੰ। ਇਧਰੋਂ ਇਹ ਰੋਡ ਆ ਜਿਹੜਾ ਆਉਂਦਾ ਬੁੱਗੇ ਵੱਲੋਂ, ਤੇ ਇਹ ਗੋਬਿੰਦਗੜ੍ਹ ਵਾਲੀ ਰੋਡ ਕਹਿ ਲਈਏ ਆਪਾਂ, ਜਿਹੜੀ ਗੋਬਿੰਦਗੜ੍ਹ ਵੱਲ ਨੂੰ ਜਾਂਦੀ ਆ, ਕੱਟਦੀ ਆ। ਤੇ ਇਹ ਆ ਗਿਆ ਖੰਨਾ ਰੋਡ ਜਿਹੜਾ ਖੰਨੇ ਵੱਲ ਨੂੰ ਜਾਂਦਾ।